ਆਪਾਰ ਆਪਣਾ ਆਪਣਾ ਯੋਗਦਾਨ ਪਾ ਕੇ ਆਪਣੇ ਕੋਲੋਂ ਯੋਗਦਾਨ ਪਾ ਕੇ ਟੂਰਨਾਮੈਂਟ ਕਰਾਉਣੇ ਉਹ ਜਦੋਂ ਅਸੀਂ ਛੋਟੇ ਸੀ ਕਿ ਉਸ ਸਮੇਂ ਵੀ ਦੇਖਦੇ ਸੀ ਕਿ ਰੰਬੀਅਨ ਖੇਡ ਲਾਉਂਦੇ ਨੇ ਇੰਟਰਨੈਸ਼ਨਲ ਖਿਡਾਰੀ ਖੇਡ ਲਾਉਂਦੇ ਨੇ ਅੱਜ ਵੀ ਉਸੇ ਤਰ੍ਹਾਂ ਇੰਟਰਨੈਸ਼ਨਲ ਖਿਡਾਰੀ ਇਹਨਾਂ ਗਰਾਊਂਡਾਂ ਦੇ ਅੰਦਰ ਆ ਕੇ ਆਪਣਾ ਆਪਣੀ ਖੇਡ ਖੇਡਦੇ ਨੇਗੇ ਸੋ ਮੈਂ ਤੁਹਾਨੂੰ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦੇਣੀ ਚਾਹਾਂਗਾ ਔਰ ਤੁਹਾਡਾ ਧੰਨਵਾਦ ਕਰਨਾ ਚਾਹਾਂਗਾ ਔਰ ਦੂਸਰਾ ਸ਼ਿਗਲਾ ਸਾਹਿਬ ਨੇ ਸਾਡੇ ਐਮਐਲ ਸਾਹਿਬਾਨ ਦੇਮਾਨ ਜੀ ਨੇ ਬੇਨਤੀ ਕੀਤੀ ਹੈ ਕਿ ਥੋੜੀ ਰਾਸੀ ਜਿਹੜੀ ਆ ਟੂਰਨਾਮੈਂਟ ਦੀ ਕਮੇਟੀ ਨੇ ਦਿੱਤੀ ਜਾ ਫਿਰ ਤੋਂ ਮੈਂ ਆਪਣੇ ਇਖਤਿਆਰੀ ਕੋਲ ਤੋਂ ਜੋ 5 ਲੱਖ ਰੁਪਇਆ ਅਨਾਉਂਸ ਕਰਦਾ ਕਿ 5 ਲੱਖ ਰੁਪਇਆ ਤੁਹਾਨੂੰ ਕਮਰਾ ਵੀਰ ਦਾ ਫਿਰ ਭੇਜ ਦੋ ਤਾਂ ਕਿ ਮੈਂ ਬੇਨਤੀ ਕਰਨਾ ਜੀਮਾ ਸਾਹਿਬ ਖਜ਼ਾਨਾ ਤੁਹਾਡੇ ਕੋਲ ਇਹ 5 ਲੱਖ ਤੋਂ ਨਾ ਡਬਲ ਕਰ ਦਿਓ 10 ਕਰ ਦਿਓ 10 ਜੀ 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 ਪਲੀਜ਼ ਕਰੋ ਚਲੋ ਸਾਰੇ ਭਰਾਗੇ ਦੱਸਿਆ ਕਿ 2 ਸਾਲ ਤੋਂ ਮਿਲਿਆ ਨਹੀਂ ਠੀਕ ਹੈ ਜੀ 5 ਲੱਖ ਦਾ 10 ਲੱਖ ਪਈ ਗਾਲੀ ਮੈਂ 10 ਲੱਖ ਰੁਪਈਆ ਭੇਜੂਗਾ ਤਾਂ ਕਿ ਬਿਲਕੁਲ ਸਾਰੇ ਪ੍ਰਬੰਧ ਦੇ ਕੰਮ ਆ ਸਕੇ ਤੁਸੀਂ ਤਾਂ ਕੰਮ ਹੀ ਇੰਨਾ ਵਧੀਆ ਕਰਦੇ ਹੋ ਤੁਸੀਂ ਤਾਂ ਕੰਮ ਹੀ ਬਹੁਤ ਵਧੀਆ ਕਰਦੇ ਹੋ ਤੋਂ ਇਸ ਕੰਮ ਦੇ ਨਾਲ ਤਾਂ ਮੈਂ ਸਮਝਦਾ ਸਾਡੀ ਜੰਗ ਜਨਰੇਸ਼ਨ ਹੈ ਜੰਗ ਪੀੜ੍ਹੀ ਹੈ ਲਾਜਵਾਨ ਪੀੜ੍ਹੀ ਹੈ ਉਹ ਹੋਰ ਕੱਖੀ ਕਰੂਗੀ ਸੋ 10 ਲੱਖ ਰੁਪਈਆ ਮੈਂ ਸਮਝਦਾ ਇਹ ਵੱਡੀ ਗੱਲ ਨਹੀਂ